ਮਨੀ ਲਾਡਲਾ ਦੇ ਭਰਾ ਜਿਹੜੇ ਉਹਨਾਂ ਦੀ ਉਸ ਤੋਂ ਬਾਅਦ ਇੱਕ ਰਾਏਕੋਟ ਦੀ ਜਿਹੜੀ ਟੀਮ ਆ, ਜਿਹੜੇ ਪਿਛਲੇ ਲਗਭਗ ਪੰਜਾਹ ਸਾਲ ਦੇ ਉੱਤੋਂ ਜਵਾਲਾ ਜੀ ਜਾ ਕੇ ਲੰਗਰ ਲਾਉਂਦੇ ਨੇ, ਪੰਜਾਹ ਸਾਲ ਪੂਰੇ ਹੋਣ ਦੀ ਖੁਸ਼ੀ 'ਚ ਮਨੀ ਲਾਡਲਾ ਨੂੰ ਬੁੱਕ ਕਰਨ ਲਈ ਫੋਨ ਕੀਤਾ ਜਾਂਦਾ ਤਾਂ ਅੱਗੋਂ ਦੀ ਜਵਾਬ ਮਿਲਦਾ,
ਅਰਜੁਨ ਜੀ ਬੋਲਦੇ ਜੀ?
ਹਾਂਜੀ।
ਭਾਜੀ ਮੈਂ ਹੀਰਾ ਬੋਲਦਾ, ਮਨੋਜ ਜੀ ਨਾ ਆਪਾਂ ਜੀ ਆਪਾਂ ਇੱਕ ਜਗਰਾਤਾ ਬੁੱਕ ਕਰਾਉਣਾ ਜੀ ਜਵਾਲਾ ਜੀ ਚੌਵੀ ਸਤੰਬਰ ਦਾ।
ਕਿ ਅਸੀਂ ਸਾਢੇ ਪੰਜ ਲੱਖ ਰੁਪਏ ਲੈਣਾ,
ਕੀ ਭਾਜੀ ਕੀ ਲੈਂਦੇ?
ਕਿੱਥੇ ਕਰਾਉਣਾ? ਜਵਾਲਾ ਜੀ ਕਰਾਉਣਾ ਜੀ?
ਹਾਂਜੀ, ਜਵਾਲਾ ਜੀ ਭਾਜੀ, ਭਵਨ ਦੇ ਨਾਲ ਹੀ।
ਸਾਢੇ ਚਾਰ ਲੱਖ ਰੁਪਇਆ ਜੀ।
ਕਿ ਦੋ ਲੱਖ ਸੱਤਰ ਹਜ਼ਾਰ ਤੋਂ ਸਿੱਧਾ ਹੀ ਸਾਢੇ ਪੰਜ ਲੱਖ ਪਹੁੰਚ ਜਾਂਦਾ, ਤੇ ਅੱਜ ਜਦੋਂ ਅਸੀਂ ਕਾਲ ਕਰਦੇ ਹਾਂ ਸਾਢੇ ਚਾਰ ਲੱਖ ਦੀ ਗੱਲ ਆਉਂਦੀ ਆ। ਤੇ ਜਦੋਂ ਕਿਤੇ ਨਾ ਕਿਤੇ ਉਹ ਮਹਾਮਾਈ, ਉਹ ਦੇਵੀ, ਉਹ ਭਗਵਾਨ, ਉਹ ਵਾਹਿਗੁਰੂ ਅੱਲਾ ਬਾਂਹ ਫੜ ਲੈਂਦੇ ਨੇ, ਤੇ ਫਿਰ ਕਿੱਦਾਂ ਇਹਨਾਂ ਦਾ ਰੇਟ ਜਿਹੜਾ ਹੋ ਜਾਂਦਾ। ਫਿਰ ਇਹਨਾਂ ਨੂੰ ਕੋਈ ਨਹੀਂ ਦੇਵੀ ਦੇਵਤਾ, ਕੋਈ ਹਿੰਦੂ ਸਨਾਤਨੀ ਨਹੀਂ, ਕੋਈ ਕੁਛ ਨਹੀਂ। ਚੜ੍ਹਾਈ ਹੋ ਜਾਂਦੀ ਆ ਤੇ ਚੜ੍ਹਾਈ ਤੋਂ ਬਾਅਦ ਸਿਰਫ ਪੈਸਾ ਹੀ ਮੁੱਕ ਰਹਿੰਦਾ। United Post ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡਾ ਆਪਣਾ ਦੋਸਤ ਮਨੋਜ ਹੀਰਾ। ਸੋ ਦੋਸਤੋ, ਪਹਿਲਾਂ ਜੈ ਮਾਤਾ ਦੀ। ਸੋ ਅੱਜ ਦੀ ਜਿਹੜੀ ਵੀਡੀਓ ਆ ਉਹ ਇਸੀ ਟੌਪਿਕ ਤੇ ਲੈ ਕੇ ਆਉਣੀ ਹੈ, ਕਿਉਂਕਿ ਜਦੋਂ ਸਾਡੇ ਕੋਲ ਕੁਛ ਨਹੀਂ ਹੁੰਦਾ ਅਸੀਂ ਉਸ ਮਾਂ ਚਿੰਤਪੁਰਨੀ ਜਵਾਲਾ ਜੀ ਜਾਂ ਹੋਰ ਦੇਵੀ ਦੇਵਤਾ ਜਾਂ ਹੋਰ ਜਿਹੜੇ ਵੱਡੇ ਵੱਡੇ ਦੇਵੀ ਦੇਵਤਾ ਪੈਗੰਬਰ ਨੇ ਉਹਨਾਂ ਦਾ ਓਟ ਆਸਰਾ ਲੈ ਕੇ ਕਹਿੰਦੇ ਆ, ਜੋ ਦਿੱਤਾ ਉਹ ਸਰਕਾਰਾਂ ਨੇ ਦਿੱਤਾ, ਜੋ ਦਿੱਤਾ ਉਹ ਮਾਤਾ ਨੇ ਦਿੱਤਾ, ਜੋ ਦਿੱਤਾ ਭੋਲੇਨਾਥ ਨੇ ਦਿੱਤਾ। ਪਰ ਜਦੋਂ ਚੜ੍ਹਾਈ ਹੋ ਜਾਂਦੀ ਹੈ ਤੇ ਜਦੋਂ ਉਹ ਮਾਂ ਰਹਿਬਰ, ਉਹ ਭਗਵਾਨ, ਉਹ ਅੱਲਾ ਵਾਹਿਗੁਰੂ ਬਾਂਹ ਫੜ ਲੈਂਦਾ ਤੇ ਫਿਰ ਕਿੱਦਾਂ ਲੋਕ ਆਪਣੇ ਆਪ ਨੂੰ ਸਮਝਦੇ ਨੇ। ਪਹਿਲਾਂ ਕਹਿੰਦੇ ਆ ਜੋ ਕੀਤਾ ਸੋ ਤੇਰਾ ਕੀਤਾ, ਜੋ ਕੀਤਾ ਸੋ ਤੇਰਾ। ਜਦ ਹੋ ਜਾਂਦੀ ਚੜ੍ਹਾਈ ਕਹਿੰਦੇ ਮੈਂ ਕੀਤਾ ਸਭ ਮੇਰਾ, ਮੈਂ ਕੀਤਾ ਸਭ ਮੇਰਾ। ਸੋ ਇੱਦਾਂ ਦਾ ਇੱਕ ਤੁਹਾਡੇ ਸਾਹਮਣੇ ਉਦਾਹਰਨ ਲੈ ਕੇ ਆਇਆ ਮਨੀ ਲਾਡਲਾ। ਅਸੀਂ ਕਿਸੇ ਦੇ ਕੰਮ ਤੇ ਕਟਾਸ ਨਹੀਂ ਕਰਦੇ, ਕੰਮ ਕਰਨਾ ਸਭ ਦਾ ਫਰਜ਼ ਆ। ਮੈਂ ਪੱਤਰਕਾਰ ਹੋਣ ਦੇ ਨਾਤੇ ਵੀ ਅਸੀਂ ਵੀ ਜਦੋਂ ਕੋਈ ਜਨਤਕ ਖਬਰ ਆ ਤੇ ਅਸੀਂ ਉਸਦਾ ਕੋਈ ਵੀ ਚਾਰਜ ਨਹੀਂ ਲੈਂਦੇ, ਪਰ ਜੇ ਕਿਸੇ ਨੇ ਪਰਸਨਲ ਕੋਈ ਖਬਰ ਕਰਾਉਣੀ ਆ ਤੇ ਉਹਦਾ ਜੋ ਜਿਹਨੂੰ ਕਹਿੰਦੇ ਆ ਪੀਸੀ, ਪ੍ਰੈਸ ਕਾਨਫਰੰਸ, ਉਹਦਾ ਚਾਰਜ ਅਸੀਂ ਲੈ ਸਕਦੇ ਹਾਂ, ਕਿਉਂਕਿ ਸਾਡੀ ਵੀ ਅਸੀਂ ਮਿਹਨਤ ਕਰਨੀ ਹੁੰਦੀ ਆ। ਪਰ ਧਾਰਮਿਕ ਸਿੰਗਰ ਦੀ ਗੱਲ ਕਰਦੇ ਹਾਂ ਮਨੀ ਲਾਡਲਾ, ਜਿਹਦੀ ਇੱਕ ਬਹੁਤ ਹੀ ਅੱਛੀ ਤੇ ਸੁਪਰ ਡੂਪਰ ਹਿੱਟ ਭੇਟ ਆਈ ਸੀ, ਮਾਂ ਚਿੰਤਾਪੁਰਨੀ ਨਾਲ ਮੇਰੇ, ਫਿਰ ਮੈਨੂੰ ਚਿੰਤਾ ਕਿਸ ਗੱਲ ਦੀ, ਉਹ ਫਿਕਰ ਕਰੇ ਮੇਰੇ ਪਲ ਪਲ ਦੀ, ਮੇਰੇ ਅੱਜ ਕੱਲ੍ਹ ਦੀ, ਮੇਰੇ ਹਰ ਪਲ ਦੀ, ਫਿਰ ਮੈਨੂੰ ਚਿੰਤਾ ਕਿਸ ਗੱਲ ਦੀ।
ਮਨੀ ਲਾਡਲਾ ਦੇ ਭਰਾ ਜਿਹੜੇ, ਉਹਨਾਂ ਦੀ ਇੱਕ ਰਿਕਾਰਡਿੰਗ ਤੁਹਾਨੂੰ ਸੁਣਾਉਣ ਜਾ ਰਹੇ ਹਾਂ। ਪਿੱਛੇ ਰਾਏਕੋਟ ਦੇ ਵਿੱਚ ਇੱਕ ਜਾਗਰਣ ਹੁੰਦਾ, ਜਿਹਦੇ ਵਿੱਚ ਦੋ ਲੱਖ ਸੱਤਰ ਹਜ਼ਾਰ ਰੁਪਏ ਪੇਮੈਂਟ ਦੇ ਕੇ ਮਨੀ ਲਾਡਲਾ ਨੂੰ ਬੁਲਾਇਆ ਜਾਂਦਾ, ਤੇ ਉਦੋਂ ਬਾਅਦ ਉਹਨਾਂ ਦੀ ਆਵਾਜ਼ ਦੇ ਜਿਹੜੇ ਕਾਇਲ ਲੋਕ ਆ, ਜੋ ਉਹਨਾਂ ਨੂੰ ਪਿਆਰ ਕਰਦੇ, ਕਿਉਂਕਿ ਇਸ ਭੇਟ ਹੀ ਇੰਨੀ ਵਾਇਰਲ ਹੋ ਜਾਂਦੀ ਆ। ਤੇ ਉਦੋਂ ਬਾਅਦ ਇੱਕ ਰਾਏਕੋਟ ਦੀ ਜਿਹੜੀ ਟੀਮ ਆ, ਜਿਹੜੇ ਪਿਛਲੇ ਲਗਭਗ ਪੰਜਾਹ ਸਾਲ ਦੇ ਉੱਤੋਂ ਜਵਾਲਾ ਜੀ ਜਾ ਕੇ ਲੰਗਰ ਲਾਉਂਦੇ ਨੇ ਤੇ ਉੱਥੇ ਜਾਗਰਣ ਕਰਾਉਂਦੇ ਨੇ, ਪੰਜਾਹ ਸਾਲ ਪੂਰੇ ਹੋਣ ਦੀ ਖੁਸ਼ੀ 'ਚ, ਕਿਉਂਕਿ ਇੱਕ ਲੰਬਾ ਅਰਸਾ ਕਿਸੇ ਧਾਰਮਿਕ ਸਥਾਨ ਤੇ ਜਾ ਕੇ ਆਪਣੇ ਮਨ ਦੀਆਂ ਖੁਸ਼ੀਆਂ ਪੂਰੀਆਂ ਕਰਨੀਆਂ, ਉੱਥੇ ਲੰਗਰ ਲਗਾਉਣਾ ਇਹ ਬਹੁਤ ਵੱਡੀ ਗੱਲ ਆ। ਤੇ ਪੰਜਾਹ ਸਾਲ ਪੂਰੇ ਹੋਣ ਦੀ ਖੁਸ਼ੀ 'ਚ ਮਨੀ ਲਾਡਲਾ ਨੂੰ ਬੁੱਕ ਕਰਨ ਲਈ ਫੋਨ ਕੀਤਾ ਜਾਂਦਾ ਤਾਂ ਅੱਗੋਂ ਦੀ ਜਵਾਬ ਮਿਲਦਾ।
ਹਾਂਜੀ ਭਾਅ ਜੀ।
ਅਹ ਕੀ ਹਾਲ ਹੈ ਬੂਟਾ ਜੀ?
ਠੀਕ ਹੈ ਜੀ, ਜੈ ਮਾਤਾ ਦੀ।
ਜੈ ਮਾਤਾ ਦੀ। ਮੈਂ ਮਨੋਜ ਹੀਰਾ ਬੋਲਦਾ ਜੀ, ਪੱਤਰਕਾਰ।
ਹਾਂਜੀ ਹਾਂਜੀ ਭਾਅ ਜੀ।
ਇੱਕ ਤੁਹਾਡੇ ਨਾਲ ਜੀ ਇੱਕ ਮਨੀ ਲਾਡਲਾ ਜਿਹੜਾ ਤੁਸੀਂ ਸਿੰਗਰ ਬੁੱਕ ਕਰਨਾ ਸੀਗਾ, ਕੁਛ ਕਨਫਿਊਜ਼ਨ ਹੋਈ ਸੀ, ਕੀ ਮਾਮਲਾ ਹੈਗਾ ਉਹ ਮਨੀ ਲਾਡਲੇ ਦਾ ਜਿਹੜਾ ਉਸਨੇ ਪਤਾ ਲੱਗਾ ਤੁਹਾਡੇ ਕੋਲ ਸਾਢੇ ਪੰਜ ਲੱਖ ਰੁਪਏ ਮੰਗ ਰਹੀ, ਪਹਿਲਾਂ ਤੁਸੀਂ ਦੋ ਲੱਖ ਸੱਤਰ ਹਜ਼ਾਰ 'ਚ ਬੁੱਕ ਕੀਤਾ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ ਭਾਅ ਜੀ, ਉਹਨਾਂ ਨੂੰ ਨਾ ਅਸੀਂ ਜੀ ਫੋਨ ਕੀਤਾ ਸੀਗਾ ਤੀਹ ਅਪ੍ਰੈਲ ਨੂੰ, ਅਸੀਂ ਨੈਣਾ ਦੇਵੀ ਸੀਗੇ ਦਰਬਾਰ 'ਤੇ।
ਜੀ।
ਚਲੋ ਸਾਡੇ ਜਿਹੜਾ ਜਗ੍ਹਾ ਮਨ ਆਪਣਾ ਭੰਡਾਰਾ ਹੁੰਦਾ ਜਵਾਲਾ ਜੀ, ਪੰਜਾਹ ਸਾਲ ਪੂਰੇ ਹੋ ਗਏ ਸੀ, ਉਹਦੀ ਖੁਸ਼ੀ 'ਚ ਜਾਗਰਣ ਕਰਨਾ ਸੀ।
ਜੀ। ਜੀ। ਜੀ, ਪੰਜਾਹ ਸਾਲ ਤੋਂ ਪੰਜਾਹ ਸਾਲ ਤੋਂ ਲਾ ਰਹੇ ਹੋ ਜੀ ਪੁਸ਼ਤੈਨੀ?
ਮਿਸਾਲ ਸਾਡੇ ਸਾਰੇ। ਹਾਂਜੀ ਹਾਂਜੀ, ਪਸਤਾਨੀ ਲੰਗਰ ਚੱਲ ਰਿਹਾ, ਜਿਵੇਂ ਦਾਦੇ ਸਾਡੇ ਡੈਡੀ ਹੁਣੀ ਸਾਰੇ ਕਰਦੇ, ਅਸੀਂ ਲੱਗ ਗਏ, ਹੁਣ ਸਾਡੇ ਅਗਾਂਹ ਬੱਚੇ ਲੱਗ ਗਏ।
ਅੱਛਾ। ਜੀ ਜੀ ਜੀ।
ਅਤੇ ਉੱਦਾਂ ਉਹਦੀ ਖੁਸ਼ੀ 'ਚ ਵੀ ਸਾਡੀ ਸੰਗਤ ਦੀ ਸਾਰਿਆਂ ਦੀ ਸੀਗੀ ਵੀ ਵੀ ਅਸੀਂ ਮਨੀ ਨੂੰ ਹੀ ਕਰਨਾ ਵਾ, ਬਹੁਤ ਬੱਚਿਆਂ ਦੀ ਤਮੰਨਾ ਸੀਗੀ।
ਜੀ।
ਚਲੋ ਅਸੀਂ ਤੀਹ ਅਪ੍ਰੈਲ ਨੂੰ ਗੱਲ ਕੀਤੀ ਭਾਅ ਜੀ ਹੁਣਾਂ ਨਾਲ ਵੀ ਭਾਅ ਜੀ ਇੱਦਾਂ ਕਰਕੇ ਜਾਗਰਣ ਆ ਮਹਾਂਮਾਈ ਦੇ ਦਰਬਾਰ 'ਤੇ ਕਰਨਾ ਵਾ, ਅਤੇ ਵੀ ਤੁਸੀਂ ਹਾਜ਼ਰੀ ਲਵਾਓ, ਸਾਨੂੰ ਬਹੁਤ ਖੁਸ਼ੀ ਹੋਊ।
ਜੀ। ਜੀ।
ਕਹਿੰਦੇ ਲਾ ਦਾਂਗੇ।
ਜੀ। ਜੀ।
ਚਲੋ ਅਸੀਂ ਭਾਅ ਜੀ ਮੈਂ ਕਿਹਾ ਚਲੋ ਜੀ ਤੁਸੀਂ ਰੇਟ ਵਗੈਰਾ ਵੀ ਦੱਸ ਦਿਓ।
ਜੀ।
ਅਤੇ ਭਾਅ ਜੀ ਕਹਿੰਦੇ ਵੀ ਸਾਢੇ ਪੰਜ ਲੱਖ ਰੁਪਈਆ। ਮੈਂ ਕਿਹਾ ਭਾਅ ਜੀ ਪਿਛਲੇ ਮਹੀਨੇ ਤੁਹਾਨੂੰ ਰਾਏਕੋਟ ਲਵਾਇਆ ਦੋ ਲੱਖ ਸੱਤਰ ਹਜ਼ਾਰ 'ਚ,
ਜੀ।
ਅਤੇ ਤੁਸੀਂ ਸਾਢੇ ਪੰਜ ਲੱਖ ਰੁਪਈਆ ਭਾਅ ਜੀ ਵੀ ਮਾਤਾ ਦੇ ਦਰਬਾਰ 'ਤੇ ਘਟਾਓ, ਤੁਸੀਂ ਵਧਾਈ ਜਾਂਦੇ।
ਜੀ।
ਕਹਿੰਦੇ ਭਾਅ ਜੀ ਜੇ ਜਵਾਲਾ ਜੀ ਜਗਰਾਤਾ ਕਰਨਾ ਇੰਨਾ ਹੀ। ਮੈਂ ਕਿਹਾ ਭਾਅ ਜੀ ਤਿੰਨ ਘੰਟੇ ਪਚਵੰਜਾ ਮਿੰਟ ਦੀ ਡਰਾਈਵ ਆ ਤੁਹਾਡੀ ਉੱਥੇ, ਇੰਨੀ ਵੀ ਰਾਏਕੋਟ ਦੀ ਆ।
ਜੀ।
ਬਸ ਇੱਦਾਂ ਹੀ ਭਾਅ ਜੀ ਫਿਰ ਉਹਨਾਂ ਨੂੰ ਗੱਲ ਕੀਤੀ, ਉਹਨਾਂ ਨੇ ਸਾਨੂੰ ਕਿਹਾ। ਮੈਂ ਕਿਹਾ ਭਾਅ ਜੀ ਵੀ ਉੱਥੇ ਕਹਿੰਦਾ ਵੀ ਸਾਡਾ ਬਿਜ਼ਨਸ ਆ। ਮੈਂ ਕਿਹਾ ਭਾਅ ਜੀ ਬਿਜ਼ਨਸ ਆ, ਤੁਹਾਡਾ ਰੇਟ ਕਹਿੰਦਾ ਤਿੰਨ ਲੱਖ। ਮੈਂ ਕਿਹਾ ਤੁਸੀਂ ਆਪਦੇ ਉਹ ਲੈ ਲਓ ਨਾ, ਜਿਹੜਾ ਤੁਹਾਡਾ ਤਿੰਨ ਲੱਖ ਵਾ ਹੈਗਾ ਉਹ ਲੈ ਲਓ ਤੁਸੀਂ ਸਾਡੇ ਤੋਂ।
ਜੀ।
ਅਤੇ ਨਹੀਂ ਭਾਅ ਜੀ ਕਹਿੰਦਾ ਸਾਢੇ ਪੰਜ ਲੱਖ ਰੁਪਈਆ ਹੀ ਆ, ਥੋੜ੍ਹਾ ਮੋਟਾ ਘੱਟ ਜੂਗਾ, ਇਹ ਤੋਂ ਜ਼ਿਆਦਾ ਨਹੀਂ ਹੋਣਾ। ਮੈਂ ਕਿਹਾ ਭਾਅ ਜੀ ਤੁਹਾਡਾ ਪਹਿਲਾ ਜਗਰਾਤਾ ਜਵਾਲਾ ਜੀ ਹੋਣਾ, ਸਾਡੇ ਉੱਥੇ ਲੰਗਰ ਦੇ ਵਿੱਚ ਬਹੁਤ ਵੱਡਾ ਜਗਰਾਤਾ ਹੋਣਾ। ਕਹਿੰਦਾ ਭਾਅ ਜੀ ਸਾਡੇ ਜਗਰਾਤੇ ਵੱਡੇ ਹੀ ਹੁੰਦੇ ਆ, ਇਹ ਚੀਜ਼ਾਂ ਮੈਟਰ ਨਹੀਂ ਕਰਦੀਆਂ ਸਾਡੇ ਸਾਡੇ ਜਗਰਾਤੇ ਬੜੇ ਹੀ ਹੁੰਦੇ ਆ ਬਸ।
ਜੀ।
ਇੱਦਾਂ ਕਰਕੇ ਫਿਰ।
ਸਿੱਧਾ ਹੀ ਇੱਦਾਂ ਕਹਿੰਦੇ,
ਹਾਂਜੀ
ਸਿੱਧਾ ਹੀ ਇੱਦਾਂ ਕਹਿ ਰਹੇ ਨੇ।
ਹਾਂਜੀ ਹਾਂਜੀ ਭਾਅ ਜੀ ਸਿੱਧਾ ਹੀ। ਫਿਰ ਸਾਡੇ ਜਿਹੜੇ ਮੁੰਡੇ ਸੀ ਕੋਲੇ ਖੜ੍ਹੇ ਸੀ, ਬੈਠੇ ਸੀ, ਨੈਣਾ ਦੇਵੀ ਸੀ, ਉਹ ਕਹਿੰਦੇ ਭਾਅ ਜੀ ਵੀ ਆਪਾਂ ਤੁਸੀਂ ਕੈਂਸਲ ਕਰੋ ਜੀ, ਜਿਹੜਾ ਬੰਦਾ ਸ਼ਰਧਾ ਵਾਲਾ ਹੀ ਨਹੀਂ ਹੈਗਾ ਵੀ ਆਪਾਂ ਉਹਨੂੰ ਕਰਨਾ ਵੀ ਨਹੀਂ ਹੈਗਾ।
ਜੀ।
ਭਾਜੀ ਜਿੱਦਾਂ ਸ਼ਰਧਾ ਭਾਵਨਾ ਨਾਲ ਆਪਾਂ ਬੇਸ਼ੱਕ ਤੁਸੀਂ ਤਿੰਨ ਲੱਖ ਵੀ ਦੇ ਰਹੇ ਸੀ, ਤਿੰਨ ਲੱਖ ਵੀ ਬਹੁਤ ਵੱਡੀ ਰਕਮ ਹੁੰਦੀ ਹੈ।
ਚਲੋ ਫਿਰ ਅਸੀਂ ਭਾਜੀ
ਤੇ
ਮੰਨ ਲਓ ਉਹਨਾਂ ਦਾ ਰੇਟ ਤਿੰਨ ਲੱਖ ਆ, ਅਸੀਂ ਜਾਣੀ ਕਿ ਦੋ ਲੱਖ ਸੱਤਰ ਹਜ਼ਾਰ 'ਚ ਕਰਿਆ ਜੀ। ਮੈਂ ਭਾਜੀ ਤੁਸੀਂ ਤਿੰਨ ਲੱਖ ਲੈ ਲਿਓ, ਚਲੋ ਕੋਈ ਗੱਲ ਨਹੀਂ ਜੇ ਤੁਹਾਡਾ ਖਰਚਾ ਬਣ ਵੱਧ ਹੁੰਦਾ।
ਜੀ ਜੀ
ਤੇ ਭਾਜੀ ਫਿਰ ਉਹ ਉਹਨਾਂ ਨੇ ਗੱਲ ਹੀ ਜਦੋਂ ਇਹ ਕਹਿ ਤੀ ਨਾ ਵੀ ਵੀ ਸਾਨੂੰ ਇਹ ਚੀਜ਼ਾਂ ਮੈਟਰ ਨਹੀਂ ਕਰਦੀਆਂ ਹੈਗੀਆਂ, ਵੀ ਸਾਡਾ ਬਿਜ਼ਨਸ ਆ, ਫਿਰ ਸਾਡਾ ਵੀ ਮਨ ਜਿਹਾ ਹੋ ਗਿਆ ਵੀ ਇਹ ਬੰਦੇ ਤੋਂ ਕਰਵਾਉਣਾ ਹੀ ਨਹੀਂ ਹੈਗਾ। ਜਿਹੜੇ ਬੰਦੇ ਨੂੰ ਅਸੀਂ ਤਾਂ ਦੇਖਦੇ ਸੀ ਵੀ ਮਨੀ ਮਨੀ ਕਰਦੇ ਸੀ ਵੀ ਭਾਜੀ ਤੋਂ ਕਰਾਉਣਾ, ਸਾਰੇ ਬੱਚਿਆਂ ਦੀ ਬਹੁਤ ਤਮੰਨਾ ਸੀ ਸਾਰਿਆਂ ਦੀ।
ਜੀ।
ਪਰ ਸਾਡੀ ਜਦੋਂ ਉਹਨਾਂ ਨੇ ਗੱਲ ਕਹੀ ਫਿਰ ਸਾਡਾ ਮਨ ਹੀ ਟੁੱਟ ਗਿਆ।
ਤੇ ਇਹਨਾਂ ਦੇ ਜਿਹੜੇ ਇੱਕ ਪ੍ਰਮੋਟਰ ਨੇ ਜਾਂ ਇਹਨਾਂ ਦੇ ਨਾਲ ਸੁਨੀਲ ਜੀ, ਉਹਨਾਂ ਨਾਲ ਵੀ ਤੁਹਾਡੀ ਗੱਲ ਹੋਈ ਸੀ, ਉਹਨਾਂ ਦਾ ਉਹਨਾਂ ਦੇ ਕੀ ਵਿਊ ਕਹਿਣਾ ਇਹਨਾਂ ਬਾਰੇ ਫਿਰ?
ਭਾਈ ਇਹਨਾਂ ਦਾ ਬ੍ਰਦਰ ਸੀ ਅਰਜਨ, ਉਹਨਾਂ ਨਾਲ ਹੀ ਹੋਈ ਸੀ ਗੱਲ।
ਅੱਛਾ ਜੀ।
ਉਹਨਾਂ ਦਾ ਥੋੜ੍ਹਾ ਜਿਹਾ ਜਾਣੀ ਕਿ ਭਾਜੀ ਜਿੰਨਾ ਟਾਈਮ ਉਹਨਾਂ ਨੇ ਗੱਲ ਕੀਤੀ ਅਤੇ ਜਾਣੀ ਕਿ ਪੂਰੇ ਐਟੀਟਿਊਡ 'ਚ ਹੀ ਗੱਲ ਕੀਤੀ ਵੀ ਜਾਣੀ ਕਿ ਸਾਨੂੰ ਲੱਗਿਆ ਨਹੀਂ ਵੀ ਇਹਨਾਂ ਨੂੰ ਲੋੜ ਆ ਵੀ ਸਾਨੂੰ ਹੀ ਲੋੜ ਆ।
ਨਹੀਂ, ਜਿਹੜੇ ਇਹਨਾਂ ਦੇ ਇੱਕ ਪ੍ਰਮੋਟਰ ਵੀ ਨੇ ਜਿਹੜੇ ਤੁਸੀਂ ਇਹਨਾਂ ਦੀ ਵੀਡੀਓ ਵਗੈਰਾ ਬਣਾਉਂਦੇ ਨੇ, ਉਹ ਸਿੰਗਰ ਦੇ ਨਾਲ ਜਿਹੜੇ,
ਹਾਂਜੀ ਹਾਂਜੀ ਭਾਜੀ ਨਾਲ ਮੇਰੀ ਗੱਲ ਹੋਈ ਸੀਗੀ, ਮੈਂ ਭਾਜੀ ਨਾਲ ਮੈਂ ਕਿਹਾ ਸੀ, ਉਹ ਭਾਜੀ ਨਾਲ ਹੋਈ ਸੀ ਸ਼ਰਮਾ ਸਾਹਿਬ ਨਾਲ।
ਕੀ ਕੀ ਨਾਮ ਉਹਨਾਂ ਦਾ?
ਮੈਂ ਕਿਹਾ ਭਾਜੀ, ਉਹ ਕਹਿੰਦਾ ਯਾਰ ਵੀ ਬਸ ਮੈਂ ਤੁਹਾਨੂੰ ਹੁਣ ਕੀ ਕਵਾਂ, ਉਹ ਵੀ ਜਾਣੀ ਕਿ ਸੋਨੀਆ ਮੈਂ ਉਹਨਾਂ ਭਾਜੀ ਮੈਂ ਖੁਦ ਆਪਦੀ ਦਹਿਲੀਜ਼ ਭੇਟ ਦੇ ਵਿੱਚ ਇਹਨਾਂ ਨੂੰ ਸ਼ਾਰਟ ਦਿੱਤੇ ਮੈਂ ਜ਼ਿਕਰ ਕੀਤਾ ਅਰਜਨ ਜੀ ਕੋਲ, ਮੈਂ ਕਿਹਾ ਜੀ ਮੈਂ ਸ਼ਾਰਟ ਦਿੱਤੇ ਸੀ ਉਦੋਂ ਵੀ ਮੈਨੂੰ ਬੜੀ ਖੁਸ਼ੀ ਹੋਈ ਜੀ ਮਹਾਂਮਾਈ ਦੇ ਉਹਦੇ ਲਈ ਸ਼ਾਰਟ ਮੰਗੇ ਆ।
ਜੀ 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 ਜੀ।
ਅਤੇ ਅਤੇ ਉਹ ਬਸ ਕਹਿੰਦਾ ਕੋਈ ਨਾ ਜੀ ਉਹ ਡਾਇਰੈਕਟਰ ਦਾ ਕੰਮ ਆ, ਸਾਡਾ ਇਹਦੇ ਨਾਲ ਕੋਈ ਰੋਲ ਨਹੀਂ ਹੈਗਾ।
ਅੱਛਾ, ਡਾਇਰੈਕਟਰ ਨੂੰ ਵੀ ਯਾਨੀ ਕਿ ਮਿ- ਮਿੱਥਦਾ ਇਹਨਾਂ ਨੇ ਵੀ ਡਾਇਰੈਕਟਰ ਵੀ ਕੁਛ ਨਹੀਂ ਇਹਨਾਂ ਲਈ।
ਹਾਂਜੀ ਹਾਂਜੀ ਕਹਿੰਦੇ ਉਹਦਾ ਕੋਈ ਚੱਕਰ, ਉਹ ਡਾਇਰੈਕਟਰ ਦਾ ਕੰਮ ਆ, ਸਾਡਾ ਕੋਈ ਰੋਲ ਨਹੀਂ ਹੈਗਾ ਉਹਦੇ ਵਿੱਚ। ਕਹਿੰਦਾ ਵੀ ਸਾਡਾ ਜਿਹੜਾ ਹਿਸਾਬ ਕਿਤਾਬ ਆ ਉਹਦਾ। ਹਾਂਜੀ
ਪਰ ਭਾਜੀ ਇਹ ਮੈਂ ਛੋਟੀ ਜਿਹੀ ਗੱਲ ਕਹੂੰਗਾ ਕਿ ਇੱਦਾਂ ਦੇ ਸਿੰਗਰਾਂ ਨੂੰ ਜਿੱਦਾਂ ਆਪਾਂ ਤਿੰਨ ਤਿੰਨ ਲੱਖ ਰੁਪਇਆ ਦੇਣਾ ਵਾਜਿਬ ਹੈ ਇੱਦਾਂ ਦਿਆਂ ਨੂੰ, ਕਿ ਜਿਹੜੇ ਜਿਨ੍ਹਾਂ ਦੇ ਵਿੱਚ ਸ਼ਰਧਾ ਹੀ ਨਹੀਂ, ਜਿਹੜੇ ਸਿਰਫ ਇੱਕ ਆਪਣੇ ਆਪ ਨੂੰ ਸਿਰਫ ਇੱਕ ਉਹ ਕਲਾਕਾਰ ਮੰਨਦੇ ਨੇ ਕਿ ਉਹਨਾਂ ਨੂੰ ਕੋਈ ਨਹੀਂ, ਕਿ ਫਿਰ ਇਹਦੀ ਜਗ੍ਹਾ ਜਿਹੜੇ ਜਿਹੜੇ ਜਾਗਰਣ ਪੱਕੀਆਂ ਭੇਟਾਂ ਵਾਲੇ ਜਾਂ ਜਿਹੜੇ ਜਿਨ੍ਹਾਂ ਦਾ ਕੰਮ ਹੀ ਰੱਬ ਨੂੰ ਧਿਆਉਣਾ ਹੈ, ਜਿੱਦਾਂ ਕੋਈ ਸੰਸਥਾਨ ਹੁੰਦੇ ਆ, ਉਹ ਜਿਨ੍ਹਾਂ ਨੂੰ ਜਿਨ੍ਹਾਂ ਦੀ ਰੋਜੀ ਰੋਟੀ ਵੀ ਚੱਲੇ ਇਹਨਾਂ ਨਾਲ ਤਾਂ ਸਾਡਾ ਧਾਰਮਿਕ ਧਰਮ ਵੀ ਅੱਗੇ ਵਧੇ, ਫਿਰ ਉਹਨਾਂ ਨੂੰ ਜ਼ਿਆਦਾ ਅੱਗੇ ਲੈ ਕੇ ਆਉਣਾ ਨਹੀਂ ਵਧੀਆ ਹੈਗਾ ਜੀ ਇੱਦਾਂ ਦੇ ਸਿੰਗਰਾਂ ਨੂੰ, ਜਿਨ੍ਹਾਂ ਨੂੰ ਜਿਹੜੇ ਪਹਿਲਾਂ ਸਟੇਜ 'ਤੇ ਚੜ੍ਹਨ ਵੇਲੇ ਮਿੰਨਤਾਂ ਕਰਦੇ ਹੁੰਦੇ ਪੁਰਾਣੇ ਵੇਲੇ, ਜਦੋਂ ਚੜ੍ਹ ਜਾਂਦੇ ਆ ਫਿਰ ਇਹ ਫਿਰ ਇੱਦਾਂ ਜਿਹੜਾ।
ਹਾਂਜੀ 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 ਭਾਜੀ ਵੇਖੋ ਹੈ ਨਾ, ਇੱਕ ਨਾ ਦਿਲੋਂ ਤਮੰਨਾ ਸੀ ਬੱਚੇ ਜਿਹੜੇ ਸਾਡੇ ਸੇਵਾ ਕਰਦੇ ਆ ਲੰਗਰ ਦੇ ਵਿੱਚ, ਸਾਰਿਆਂ ਦੀ ਤਮੰਨਾ ਸੀ ਵੀ ਮਨੀ ਗਾਊਗਾ।
ਜੀ।
ਅਤੇ ਬਸ ਫਿਰ ਉਹ ਜਦੋਂ ਉਹਨਾਂ ਨੇ ਇਹ ਗੱਲ ਕੀਤੀ ਵੀ ਜਦੋਂ ਸਰਧਾ ਭਾਵਨਾ ਵਾਲੀ ਗੱਲ ਹੀ ਨਹੀਂ ਦਿਲ ਦੇ ਵਿੱਚ, ਫਿਰ ਅਸੀਂ ਉਹ ਤੋਂ ਬਾਅਦ ਲਵਿਸ਼ ਭਾਜੀ ਕੋਲ ਗਏ। ਲਵਿਸ਼ ਭਾਜੀ ਨੇ ਭਾਜੀ ਸਾਨੂੰ ਹੱਥਾਂ 'ਤੇ ਚੱਕ ਲਿਆ, ਅੰਮ੍ਰਿਤਸਰ ਗਏ।
ਜੀ।
ਤੁਸੀਂ ਯਕੀਨ ਨਹੀਂ ਮੰਨਣਾ, ਰੋਟੀ ਪਾਣੀ ਤੋਂ ਲੈ ਕੇ ਉਹਨਾਂ ਨੇ ਸਾਡਾ, ਜਦੋਂ ਉਹਨਾਂ ਨੂੰ ਕਿਹਾ ਵੀ ਮਹਾਂਮਾਈ ਦੇ ਦਰਬਾਰ 'ਤੇ ਜਾਗਰਣ, ਉਹ ਕਹਿੰਦਾ ਭਾਜੀ ਰੇਟ ਤੁਹਾਡਾ ਹੋਊਗਾ, ਸਾਡਾ ਕੋਈ ਰੇਟ ਨਹੀਂ, ਸਾਨੂੰ ਖੁਸ਼ੀ ਇੰਨੀ ਆ ਵੀ ਸਾਡਾ ਮਹਾਂਮਾਈ ਦੇ ਦਰਬਾਰ 'ਤੇ ਜਾਗਰਣ ਹੋਣਾ।
ਤੇ ਦੁਬਾਰਾ ਜਿਹੜੇ ਇੱਦਾਂ ਦੇ ਸਿੰਗਰ ਨੇ, ਫਿਰ ਇਹਨਾਂ ਲਈ ਕੀ ਕਹਿਣਾ ਚਾਹੋਗੇ, ਜਾਂ ਕੀ ਤੁਹਾਡੇ ਜਿਹੜੇ ਤੁਹਾਡੇ ਰਾਏਕੋਟ ਦੇ ਵਿੱਚ ਜਿਹੜੀਆਂ ਹੋਰ ਵੀ ਸੰਸਥਾਵਾਂ ਨੇ ਉਹ ਜ- ਜਾਗਰਣ ਕਰਵਾਉਂਦੀਆਂ ਨੇ, ਜੇ ਕੀ ਕਹੋਗੇ ਫਿਰ ਇੱਦਾਂ ਸਿੰਗਰਾਂ ਨੂੰ ਜਿਨ੍ਹਾਂ ਨੂੰ ਸਿਰਫ ਧਰਮ ਦਾ ਕੋਈ ਮੁੱਦਾ ਹੀ ਨਹੀਂ ਹੈਗਾ? ਕਿਉਂਕਿ ਧਰਮ ਦੇ ਲਈ ਤਾਂ ਸਭ ਤੋਂ ਪਹਿਲਾਂ ਸਨਾਤਨੀ ਹੋਣਾ ਜ਼ਰੂਰੀ ਹੈ, ਜਿਹੜੇ ਸਨਾਤਨ ਦੀ ਆਸਥਾ ਹੋਣੀ ਜ਼ਰੂਰੀ ਹੈ। ਜ਼ਰੂਰੀ ਨਹੀਂ, ਦੇਖੋ ਪੈਸਾ ਹਰ ਇੱਕ ਕੋਈ ਲੈਂਦਾ, ਪਰ ਆਸਥਾ ਵੀ ਕੁਛ ਹੋਣੀ ਚਾਹੀਦੀ ਹੈ।
ਹਾਂਜੀ ਹਾਂਜੀ ਹਾਂਜੀ।
ਜਿੱਦਾਂ ਇਹ ਗੱਲ ਸੁਣਨ ਨੂੰ ਮਿਲੀ ਹੈ ਪੈਸਿਆਂ ਦੀ ਵੀ ਸਾਡਾ ਤਾਂ ਬਿਜ਼ਨਸ ਆ, ਫਿਰ ਅਸੀਂ ਲੋਕ ਇਹਨਾਂ ਨੂੰ ਕਿਉਂ ਸਟੇਜਾਂ 'ਤੇ ਬਿਠਾ ਕੇ ਪ੍ਰਮੋਟ ਕਰਦੇ ਹਾਂ, ਕਿਉਂ ਇਹਨਾਂ ਨੂੰ ਸਟੇਜਾਂ ਦੇ ਉੱਤੇ ਬਿਠਾ ਕੇ ਮਾਤਾ ਦੀਆਂ ਭੇਟਾਂ ਦਿੰਦੇ?
ਹੂੰ। ਹਾਂਜੀ।
ਫਿਰ ਤਾਂ ਇਹਨਾਂ ਨੂੰ ਸਿੰਗਰ ਤਰ੍ਹਾਂ ਬੁਲਾਓ, ਸਿੰਗਰ ਤਰ੍ਹਾਂ ਗਵਾਓ ਤਾਂ ਜਾਓ। ਫਿਰ ਕਹਿੰਦੇ ਜਿੱਦਾਂ ਪੈਸੇ ਦੇਣਾ ਗੱਜ ਪੜਵਾਉਣਾ।
ਉਹ ਭਾਅ ਜੀ ਪਤਾ ਕੀ ਗੱਲ ਸੀਗੀ, ਹੁਣ ਦੇਖੋ ਜੇ ਮੰਨ ਲਓ ਬਿਜ਼ਨਸ ਵੀ ਲਾਉਂਦੇ ਆ ਤਾਂ ਇਹਨਾਂ ਨੇ ਸਾਡੇ ਤੋਂ ਤਿੰਨ ਲੱਖ ਮੰਗਿਆ ਸੀ, ਤਿੰਨ ਲੱਖ ਨੂੰ ਜੈਸ ਕਰਤੀ ਸੀ। ਅਤੇ ਦੇਖਿਆ ਜਾਵੇ ਵੀ ਉਸ ਤੋਂ ਬਾਅਦ ਵੀ ਇਹ ਇਹ ਢਾਈ ਲੱਖ ਮੰਗਦੇ ਆ, ਕਿਸ ਚੀਜ਼ ਦਾ ਮੰਗਦੇ ਆ ਬਈ ਇੱਥੇ ਮਾਤਾ ਦੇ ਦਰਬਾਰ 'ਤੇ ਗਾਉਣ ਦਾ ਮੰਗਦੇ ਆ ਇੱਥੇ ਆ ਕੇ ਜਵਾਲਾ ਸਮਝੋ ਬਾਹਰ ਗੱਲ ਕਰਦੇ ਭਾਅ ਜੀ, ਜਾਣੀ ਕਿ ਸਾਡਾ ਦਿਲ ਦਿਲ ਟੁੱਟ ਗਿਆ ਇਹ ਚੀਜ਼ ਨਾਲ ਵੀ, ਜਾਣੀ ਕਿ ਮੰਨ ਕੇ ਸਾਰਾ ਦਿਨ ਸਾਡੇ ਘਰਾਂ ਦੇ ਵਿੱਚ ਮਨੀ ਦੀਆਂ ਭੇਟਾਂ, ਕਾਰਾਂ ਦੇ ਵਿੱਚ ਮਨੀ ਦੀਆਂ ਭੇਟਾਂ।
ਕੀ ਅਪੀਲ ਕਰਨਾ ਚਾਹੁੰਦੇ ਹੋ ਬਾਕੀ ਸੰਸਥਾਵਾਂ ਨੂੰ?
ਉਸ ਤੋਂ ਬਾਅਦ ਭਾਅ ਜੀ ਸਾਡਾ ਐਡਾ ਮਨ ਖਰਾਬ ਹੋਇਆ, ਤੁਸੀਂ ਯਕੀਨ ਮੰਨਿਓ ਤੁਸੀਂ ਸਾਡੇ ਮੈਂਬਰਾਂ ਸਾਰਿਆਂ ਦਾ ਹੀ ਮਨ ਖਰਾਬ ਹੋ ਗਿਆ।
ਕੀ ਅਪੀਲ ਕਰਨਾ ਚਾਹੁੰਦੇ ਹੋ ਹੋਰ ਵੀ ਸੰਸਥਾਵਾਂ ਨੂੰ ਜਿਹੜੇ ਸ਼ਰਧਾ ਦੇ ਵਿੱਚ ਅੰਨੇ ਹੋ ਕੇ ਇੱਦਾਂ ਦੇ ਲੋਕਾਂ ਨੂੰ ਬੜਾਵਾ ਦਿੰਦੇ ਨੇ ਇਹਨਾਂ ਦੀ ਬਿਜ਼ਨਸ ਨੂੰ?
ਅਸੀਂ ਤਾਂ ਅਪੀਲ ਕਰਦੇ ਹਾਂ ਵੀ ਭਾਅ ਜੀ, ਹਾਂਜੀ, ਅਸੀਂ ਤਾਂ ਭਾਅ ਜੀ ਇਹੀ ਅਪੀਲ ਕਰਦੇ ਹਾਂ ਵੀ ਵਧੀਆ ਚਲੋ ਰੋਜੀ ਰੋਟੀ ਸਭ ਦੀ ਆ, ਵਧੀਆ ਸਿੰਗਰਾਂ ਨੂੰ ਵੀ ਪ੍ਰਮੋਟ ਕਰੋ ਜਿਹੜੇ ਸਨਾਤਨ ਧਰਮ ਦੇ ਲਈ ਮਾਤਾ ਦਾ ਗੁਣਗਾਨ ਕਰਨ ਅਤੇ ਉਹਨਾਂ ਦੇ ਦਿਲ ਦੇ ਵਿੱਚ ਸ਼ਰਧਾ ਹੋਵੇ ਵੀ ਇਹ ਚੀਜ਼ ਲਈ।
ਜੀ
ਵੀ ਜੇ ਸਾਡੇ ਮਨ ਦੇ ਵਿੱਚ ਸੀ ਵੀ ਅਸੀਂ ਇਹਨਾਂ ਤੋਂ ਜਾਗਰਣ ਕਰਵਾਉਣਾ ਸੀ ਤਾਂ ਇਹਨਾਂ ਦੇ ਮਨ ਦੇ ਵਿੱਚ ਵੀ ਹੋਣਾ ਚਾਹੀਦਾ ਸੀ ਵੀ ਇਹਨਾਂ ਦੀ ਬਹੁਤ ਜ਼ਿਆਦਾ ਤਮੰਨਾ ਵਾ ਵੀ ਸਾਨੂੰ ਇੱਥੇ ਗਵਾਉਣਾ ਵਾ।
ਜੀ ਬਿਲਕੁਲ, ਇਹ ਜਿਹੜਾ ਜਾਗਰਣ ਹੈ ਤਾਂ ਇੱਕ ਲੋਕਾਂ ਦੇ ਲੋਕਾਂ ਦੇ ਜਿਹੜੀ ਪੂਰੀ ਆਸਥਾ ਨਾਲ ਜੁੜਿਆ ਸੀਗਾ, ਕਿਸੇ ਦਾ ਪਰਸਨਲ ਨਹੀਂ ਸੀਗਾ।
ਬਿਲਕੁਲ ਜੀ ਬਿਲਕੁਲ, ਵਿਸ਼ਾਲ ਭੰਡਾਰਾ ਲੱਗਦਾ, ਪੰਜਾਹ ਸਾਲ ਪੂਰੇ ਹੋਣ ਦੀ ਖੁਸ਼ੀ 'ਚ ਹੀ ਕਰਾਇਆ ਸੀ।
ਸੋ ਧੰਨਵਾਦ ਭਾਜੀ।
ਕਿ ਅਸੀਂ ਸਾਢੇ ਪੰਜ ਲੱਖ ਰੁਪਏ ਲੈਣਾ, ਜਦ ਕਿ ਕੁਛ ਦਿਨ ਪਹਿਲਾਂ ਦੋ ਲੱਖ ਸੱਤਰ ਹਜ਼ਾਰ 'ਚ ਗੱਲ ਹੋਈ ਸੀ ਤੇ ਕਹਿੰਦੇ ਆ ਸਟੇਟ ਹਿਮਾਚਲ ਪੈ ਜਾਂਦੀ ਆ, ਸਾਨੂੰ ਖਰਚੇ ਦੁੱਗਣੇ ਪੈ ਜਾਂਦੇ ਆ। ਸੋ ਅੰਮ੍ਰਿਤਸਰ ਤੋਂ ਰਾਏਕੋਟ ਨੇੜੇ ਆ ਕਿ ਅੰਮ੍ਰਿਤਸਰ ਤੋਂ ਜਵਾਲਾ ਜੀ ਨੇੜੇ ਆ? ਇਹ ਬਹੁਤ ਸਵਾਲ ਵੱਡਾ ਕਿ ਕੀ ਇੰਨੇ ਕਿਹੜੇ ਖਰਚੇ ਵੱਧ ਜਾਂਦੇ ਆ ਕਿ ਦੋ ਲੱਖ ਸੱਤਰ ਹਜ਼ਾਰ ਤੋਂ ਸਿੱਧਾ ਹੀ ਸਾਢੇ ਪੰਜ ਲੱਖ ਪਹੁੰਚ ਜਾਂਦਾ। ਤੇ ਅੱਜ ਜਦੋਂ ਅਸੀਂ ਕਾਲ ਕਰਦੇ ਹਾਂ ਸਾਢੇ ਚਾਰ ਲੱਖ ਦੀ ਗੱਲ ਆਉਂਦੀ ਆ। ਸਾਢੇ ਚਾਰ ਲੱਖ ਤੋਂ ਲੈ ਕੇ ਬਾਕੀ ਕੀ ਗੱਲ ਹੋਈ ਆ, ਪਹਿਲਾਂ ਤੁਸੀਂ ਇਹ ਗੱਲ ਸੁਣੋ।
ਹੈਲੋ, ਹਾਂਜੀ।
ਹੈਲੋ। ਹੈਲੋ।
ਹੈਲੋ।
ਅਰਜੁਨ ਜੀ ਬੋਲਦੇ ਜੀ?
ਹਾਂਜੀ।
ਭਾਜੀ ਮੈਂ ਹੀਰਾ ਬੋਲਦਾ, ਮਨੋਜ ਹੀਰਾ। ਆਪਾਂ ਜੀ ਆਪਾਂ ਇੱਕ ਜਗਰਾਤਾ ਬੁੱਕ ਕਰਾਉਣਾ ਜੀ ਜਵਾਲਾ ਜੀ ਚੌਵੀ ਸਤੰਬਰ ਦਾ।
ਚੌਵੀ ਸਤੰਬਰ?
ਹਾਂਜੀ।
ਚੌਵੀ ਸਤੰਬਰ ਬੁੱਕ ਆ ਭਾਜੀ।
ਹਾਂ, ਜਵਾਲਾ ਜੀ ਹੈ ਨਹੀਂ ਕੋਈ ਅੱਗੇ ਪਿੱਛੇ ਕੋਈ ਡੇਟ? ਅਸੀਂ ਤਾਂ ਹੀ ਡੇਟ ਬੁੱਕ ਕਰਨੀ ਆ ਜਦੋਂ ਇੱਧਰੋਂ ਬੁੱਕ ਹੋ ਗਏ।
ਇੱਕੀ ਤਰੀਕ ਭਾਜੀ ਫ੍ਰੀ ਹੈ, ਬਾਕੀ ਮੇਰੇ ਕੋਲ ਕੋਈ ਵੀ ਡੇਟ ਹੈ ਨਹੀਂ।
ਇੱਕੀ ਤਰੀਕ ਕਿਹੜਾ ਦਿਨ ਪੈ ਗਿਆ ਭਾਜੀ?
ਅਹ ਪਹਿਲੇ ਨਰਾਤੇ ਤੋਂ ਇੱਕ ਦਿਨ ਪਹਿਲਾਂ।
ਪਹਿਲੇ ਨਰਾਤੇ ਇੱਕ ਦਿਨ ਪਹਿਲਾਂ ਰਾਤ ਨੂੰ, ਅਗਲੇ ਦਿਨ ਨਰਾਤਾ ਸ਼ੁਰੂ ਹੋਊਗਾ ਨਾ?
ਹਾਂਜੀ।
ਹੋ ਜੂ ਭਾਜੀ ਆਪਣੀ ਓਕੇ?
ਹਾਂਜੀ, ਇੱਕੀ ਤਰੀਕ ਹੋ ਜਾਏਗੀ ਜੀ।
ਮੈਂ ਆਪ ਇੱਕ ਮਿੰਟ ਆਪਣੇ ਬੰਦੇ ਨੂੰ ਹੋ ਜੂ ਭਾਜੀ ਓਕੇ ਆਪਣੀ ਹੋ ਜੂ? ਅੱਛਾ ਭਾਜੀ, ਕੀ ਭਾਜੀ ਕੀ ਲੈਂਦੇ?
ਕਿੱਥੇ ਕਰਾਉਣਾ? ਜਵਾਲਾ ਜੀ ਕਰਾਉਣਾ ਜੀ?
ਹਾਂਜੀ, ਜਵਾਲਾ ਜੀ ਭਾਜੀ, ਭਵਨ ਦੇ ਨਾਲ ਹੀ।
ਸਾਢੇ ਚਾਰ ਲੱਖ ਰੁਪਏ ਜੀ।
ਕਿੰਨਾ?
ਸਾਢੇ ਚਾਰ ਲੱਖ ਰੁਪਏ ਜੀ।
ਭਾਜੀ ਆਪਾਂ ਪਹਿਲਾਂ ਤੁਹਾਡੇ ਕੋਲ ਕਰਾਇਆ ਦੋ ਲੱਖ ਸੱਤਰ ਹਜ਼ਾਰ ਚ, ਮਣੀ ਜੀ ਨੂੰ ਰਾਏਕੋਟ ਬੁਲਾਇਆ ਸੀ ਭਾਈ ਉਹਨਾਂ ਨੇ।
ਰਾਏਕੋਟ ਤੇ ਜਵਾਲਾ ਜੀ ਭਾਜੀ ਬਹੁਤ ਫਰਕ ਹੈ ਜੀ।
ਅ ਭਾਜੀ ਮਹਾਮਾਈ ਦਾ ਦਰਬਾਰ ਸਮਾਂ ਮਹਾਮਾਈ ਦਾ।
ਹਾਂਜੀ ਹਾਂਜੀ, ਦਰਬਾਰ ਤੇ ਮਹਾਮਾਈ ਦਾ ਹੀ ਹੈ ਜੀ, ਪਰ ਮਸਲਾ ਇਹ ਹੈ ਕਿ ਸਾਨੂੰ ਟਰੈਵਲ ਡਬਲ ਪੈਂਦੀ ਹੈ ਜੀ, ਹਿਮਾਚਲ ਸਟੇਟ ਚੇਂਜ ਹੁੰਦੀ ਹੈ ਜੀ, ਬੰਦਿਆਂ ਦੇ ਖਰਚੇ ਡਬਲ ਹੁੰਦੇ ਆ ਜੀ।
ਹਾਂਜੀ। ਜੇ
ਸਾਊਂਡ ਦਾ ਡਬਲ ਦਾ ਖਰਚਾ ਹੁੰਦਾ ਜੀ।
ਟਰੈਵਲ ਅਸੀਂ ਕਰ ਦਿੰਦੇ ਹਾਂ ਭਾਜੀ, ਟਰੈਵਲ ਤੁਹਾਨੂੰ ਪੂਰੀ ਜਿਹੜੀ ਅਰਬਾਨੀਆਂ ਕਰ ਦਿੰਦੇ ਹਾਂ।
ਭਾਜੀ ਰਮਾਨੀਆ ਅੰਮ੍ਰਿਤਸਰ ਕਰਕੇ ਦੋ ਜਾਓਗੇ।
ਉਹ ਭਾਜੀ ਕੁਛ ਤਾਂ ਜਾਇਜ਼ ਕਰੋ, ਅਸੀਂ ਤਾਂ ਸਨਾਤਨ ਬੰਦੇ ਖਾਤਰ, ਸਨਾਤਨ ਧਰਮ ਦੇ ਖਾਤਰ ਆਪਾਂ ਨੂੰ, ਨਹੀਂ ਤਾਂ ਫਿਰੋਜ਼ ਖਾਨ ਦਾ ਉਹ ਫਿਰੋਜ਼ ਖਾਨ ਨਾਲ ਵੀ ਗੱਲ ਕੀਤੀ, ਪਰ ਸਾਡਾ ਬੰਦੇ ਕਹਿੰਦੇ ਅਸੀਂ ਸਨਾਤਨੀ ਬੰਦੇ ਤੋਂ ਹੀ ਕਰਾਉਣਾ।
ਤੁਹਾਡਾ ਬਜਟ ਕੀ ਆ? ਮੈਂ ਤੁਸੀਂ ਆਪਣਾ ਥੋੜਾ ਬਜਟ ਕਲੀਅਰ ਕਰੋ। ਮੈਨੂੰ ਪਹਿਲਾਂ ਵੀ ਫੋਨ ਆਇਆ ਤੁਹਾਡੇ ਬੰਦਿਆਂ ਦਾ।
ਉਹ ਤੇ ਕਰੋ ਭਾਜੀ ਮਿਹਰ।
ਨਾ, ਮੈਂ ਕਿਹਾ ਮੈਂ ਨਾ ਤਿੰਨ ਮਹੀਨੇ ਪਹਿਲਾਂ ਮੈਨੂੰ ਤੁਹਾਡੇ ਪਹਿਲਾਂ ਵੀ ਬੰਦਿਆਂ ਦਾ ਫੋਨ ਆਇਆ ਸੀ, ਦੋ ਤਿੰਨ ਮਹੀਨੇ ਪਹਿਲਾਂ।
ਹਾਂਜੀ।
ਤੁਹਾਡੇ ਰਾਏਕੋਟ ਦੇ ਹੀ ਆ ਉਹ ਫੈਮਿਲੀ ਜਿਨ੍ਹਾਂ ਨੇ ਮੈਨੂੰ ਫੋਨ ਕੀਤਾ ਸੀ, ਗੁੜੀਆ ਵਾ ਛੋਟੀ, ਮੈਨੂੰ ਨਾਂ ਨਹੀਂ ਉਹਦਾ ਯਾਦ, ਸੋਨੀਆ ਸ਼ਾਇਦ।
ਹਾਂਜੀ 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 ਉਹ ਭੈਣ ਜੀ ਨੇ ਕੀਤਾ ਜੀ।
ਹਾਂਜੀ। ਹਾਂ, ਉਹਨਾਂ ਦਾ ਵੀ ਮੈਨੂੰ ਫੋਨ ਆਇਆ ਸੀ, ਮੈਂ ਉਹਨਾਂ ਨਾਲ ਵੀ ਗੱਲ ਕੀਤੀ ਉਦੋਂ। ਉਹਨਾਂ ਨਾਲ ਮੇਰੇ ਬਹੁਤ ਮੈਂ ਵਾਜਬ ਜਿਹੇ ਰੇਟ 'ਚ ਉਹਨਾਂ ਨੂੰ ਮੈਂ ਕਹਿ ਦਿੱਤਾ ਸੀ ਕਿ ਆਪਾਂ ਡਨ ਕਰ ਲੈਂਦੇ ਹਾਂ।
ਨਹੀਂ, ਉਹ ਤੇ ਤੁਸੀਂ ਉਸ ਵੇਲੇ ਤਾਂ ਜ਼ਿਆਦਾ ਕਹਿ ਰਹੇ ਸੀ ਨਾ, ਹੋਰ ਜ਼ਿਆਦਾ ਆਪਾਂ ਤਿੰਨ ਲੱਖ 'ਚ ਨਹੀਂ ਬਣਦੀ, ਤਿੰਨ ਦੋ ਸੱਤਰ ਪਹਿਲਾਂ ਇੱਥੇ ਜੇ ਤਿੰਨ ਕਹਿੰਦੇ ਤਾਂ ਦੱਸੋ ਆਪਾਂ।
ਭਾਜੀ ਪੰਜਾਬ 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 'ਚ ਹੀ ਮੈਂ ਸਾਢੇ ਤਿੰਨ ਲੱਖ ਰੁਪਏ ਲੈ ਰਿਹਾ ਜੀ ਇਸ ਟਾਈਮ।
ਉਹ ਭਾਜੀ ਕਰ ਲਓ, ਉਹੀ ਮਹਾਮਾਈ ਨੇ ਭਾਗ ਲਾਇਆ, ਸਾਡਾ ਵੀ ਬੇੜਾ ਪਾਰ ਕਰ ਦੋ।
ਮੈਂ ਕਹਿੰਦਾ ਜੀ ਮਹਾਮਾਈ ਦੇ ਨਾਂ ਤੇ ਹੀ ਹੈ ਸਾਰਾ ਕੁਝ ਜੀ, ਪਰ ਖਰਚੇ ਵੀ ਹੁੰਦੇ ਆ ਕੁਝ ਬੰਦੇ ਦੇ, ਗੱਲ ਉਹ ਨਹੀਂ ਹੈ। ਮਹਾਮਾਈ ਦੇ ਨਾਂ ਤੇ ਅਸੀਂ ਬਹੁਤ ਕੁਝ ਕਰੀਦਾ ਹੈ ਜੀ।
ਭਾਜੀ ਕਰੋ ਮਿਹਨਤ, ਚਾਰ ਦੋ ਚਾਰ ਘੰਟੇ ਦੀ ਗੱਲ ਹੁੰਦੀ, ਕਿਹੜਾ ਇੰਨਾ ਖਰਚਾ ਆ ਜਾਂਦਾ ਦੋ ਚਾਰ ਘੰਟੇ 'ਚ, ਉਹ ਸਾਰਾ ਕੁਝ ਤੁਹਾਡਾ ਹੀ ਆ।
ਭਾਜੀ ਇਹ ਤਾਂ ਸਮਝਣ ਦੀ ਗੱਲ ਹੈ ਨਾ, ਤੁਸੀਂ ਸਮਝਣਾ ਨਹੀਂ ਚਾਹੁੰਦੇ।
ਹਾਂਜੀ।
ਮੈਂ ਕਿਹਾ ਇਹ ਤਾਂ ਸਮਝਣ ਦੀ ਗੱਲ ਹੈ ਭਾਜੀ, ਤੁਸੀਂ ਸਮਝਣਾ ਨਹੀਂ ਚਾਹੁੰਦੇ।
ਉਹ ਚਲੋ ਇੰਨਾ ਖਰਚਾ ਤਾਂ ਭਾਜੀ ਹੁੰਦਾ ਵੀ ਨਹੀਂ ਹੈਗਾ।
ਭਾਜੀ ਡੇਢ ਪੌਣੇ ਦੋ ਲੱਖ ਰੁਪਏ ਖਰਚਾ ਹੀ ਖਰਚਾ ਹੁੰਦਾ ਜੀ।
ਅੰਬਰ ਅੰਬਰ ਅੰਬ ਅੰਮ੍ਰਿਤਸਰੋਂ ਤੁਸੀਂ ਤੁਸੀਂ ਰਾਏਕੋਟ ਸਿੱਧਾ ਜਵਾਲਾ ਜੀ ਆਉਣਾ ਆ, ਤੁਸੀਂ ਕਿਹੜਾ ਰਾਏਕੋਟ ਆਉਣਾ, ਸਿੱਧਾ ਜਵਾਲਾ ਹੀ ਨੇੜੇ ਪੈਂਦਾ ਸਮਾਂ ਉੱਧਰੋਂ ਤਾਂ।
ਭਾਈ ਕੋਈ ਗੱਲ ਨਹੀਂ ਮੇਰੀ ਸਮਝ ਰਹੇ।
ਹੂੰ।
ਬੰਦਿਆਂ ਦੇ ਖਰਚੇ ਡਬਲ ਹੁੰਦੇ ਆ, ਗੱਡੀਆਂ ਦੇ ਖਰਚੇ ਡਬਲ ਹੁੰਦੇ ਆ।
ਆ ਆ ਵੱਡੇ ਆ ਵੱਡੇ ਭਾਈ ਨਾਲ ਗੱਲ ਕਰਿਓ।
ਵੀਹ ਬੰਦਿਆਂ ਦਾ ਬੈਂਡ ਆ ਸਾਡਾ।
ਆ ਵੱਡੇ ਭਾਈ ਨਾਲ ਗੱਲ ਕਰਿਓ।
ਹੈਲੋ।
ਹੈਲੋ।
ਜੈ ਮਾਤਾ ਦੀ ਭਾਜੀ।
ਜੈ ਮਾਤਾ ਦੀ ਜੀ।
ਮੈਂ ਕਿਹਾ ਭਾਜੀ ਸਾਡੇ ਨਾ ਬੜੇ ਸਤਿਕਾਰਯੋਗ ਭਰਾ ਨੇ ਯਾਰ, ਉਹਨਾਂ ਦਾ ਬੜਾ ਤਮੰਨਾ ਸੀ, ਉਹ ਮੈਨੂੰ ਅਪਰੋਚ ਕੀਤੀ। ਮੈਂ ਕਿਹਾ ਅਸੀਂ ਭਰਾ ਪੁੱਛ ਲੈਂਦੇ ਹਾਂ ਯਾਰ, ਅਸੀਂ ਤਾਂ ਚਲੋ ਲਾਲ ਲਾਈ ਦੇ ਬੜੇ ਫੈਨ ਆ ਅਸੀਂ।
ਮੈਂ ਵੀ ਤੁਹਾਡੀ ਸਾਰੀ ਗੱਲ ਮੰਨਦਾ ਆ, ਬਟ ਮਸਲਾ ਇੱਥੇ ਆ ਕੇ ਰੁਕਦਾ ਹੈ। ਜੇ ਪੰਜਾਬ 'ਚ ਹੁੰਦਾ ਨਾ ਜੀ, ਮੈਂ ਦੋ ਸੱਤਰ 'ਚ ਹੀ ਕਰ ਦਿੰਦਾ।
ਪਤਾ ਗੱਲ ਕੀ ਹੈ, ਮੈਂ ਦੱਸਦਾ ਨਾ ਜੀ, ਉਹ ਰਾਏਕੋਟ ਚ ਕਹਿੰਦੇ ਅੱਗੇ ਅਸੀਂ ਦੋ ਲੱਖ ਸੱਤਰ ਹਜ਼ਾਰ ਚ ਕਰਾਇਆ ਲਾਡਲਾ ਜੀ ਨੂੰ।
ਮੈਂ ਕਹਿੰਦਾ ਜੀ, ਮੈਂ ਹੁਣ ਵੀ ਤੁਸੀਂ ਮੈਨੂੰ ਅੱਜ ਦੀ ਡੇਟ ਵੀ ਕਹੋਗੇ ਰਾਏਕੋਟ 'ਚ, ਤੇ ਮੈਂ ਦੋ ਲੱਖ ਸੱਤਰ ਹਜ਼ਾਰ 'ਚ ਕਰਨ ਨੂੰ ਤਿਆਰ ਆ।
ਤੇ ਮੇਰੀ ਗੱਲ ਗੁੱਸਾ ਨਾ ਕਰਿਆ ਜੇ ਭਾਜੀ, ਚਲੋ ਤੁਹਾਡਾ ਪ੍ਰੋਫੈਸ਼ਨ ਵੀ ਨਾਲ ਹੈ ਵੀ ਆਪਾਂ ਅਹ, ਰਾਏਕੋਟ ਨੂੰ ਅੰਮ੍ਰਿਤਸਰੋਂ ਲੱਗਦੇ ਹੋਣਗੇ ਚਾਰ ਘੰਟੇ ਤੇ ਜਵਾਲਾ ਜੀ ਨੂੰ ਵੀ ਚਾਰ ਘੰਟੇ ਲੱਗਦੇ ਆ।
ਹਾਂਜੀ। ਭਾਜੀ ਸਟੇਟ ਚੇਂਜ ਹੁੰਦੀ ਆ, ਸਾਡੇ ਨਾ ਖਰਚੇ ਗੱਡੀਆਂ ਵੱਡੀਆਂ ਜਾਂਦੀਆਂ ਵਾ, ਟੈਂਪੂ ਟਰੈਵਲ ਨੂੰ।
ਉਹ ਚਲੋ ਤੁਹਾਡਾ ਕਿਹੜਾ ਭਾਜੀ ਪਰਮਿਟ ਆ, ਤੁਸੀਂ ਤਾਂ ਇੰਟਰਨੈਸ਼ਨਲ ਗਾਇਕ ਹੋ।
ਭਾਜੀ ਪਰਮਿਟ ਵਾਲੀਆਂ ਗੱਡੀਆਂ ਆ ਭਾਜੀ, ਗੱਲ ਨੂੰ ਮ- ਸਮਝੋ, ਮੈਂ ਨਹੀਂ ਤੁਹਾਡੇ ਨਾਲ ਡੀਪਲੀ ਜਾਣਾ ਚਾਹੁੰਦਾ।
ਆਹੋ ਤੇ ਸਮਝੇ ਨਹੀਂ, ਦਸ ਵੀਹ ਹਜ਼ਾਰ ਤੀਹ ਹਜ਼ਾਰ ਦਾ ਫਰਕ ਪਾ ਦਿਓ ਨਾ, ਸਿੱਧਾ ਡੇਢ ਲੱਖ ਦੋ ਲੱਖ ਦਾ ਫਰਕ ਪਾ ਦਿੱਤਾ ਤਾਂ।
ਲੋਕਲ ਲੋਕਲ ਇੱਕ ਬੰਦੇ ਦੀ ਦਿਹਾੜੀ ਭਾਜੀ ਪੰਜ ਸੱਤ ਹਜ਼ਾਰ ਰੁਪਈਆ ਆ, ਜਦੋਂ ਸਟੇਟ ਚੇਂਜ ਹੁੰਦੀ ਹੈ, ਅਗਲੇ ਦਸ ਬਾਰਾਂ ਹਜ਼ਾਰ ਰੁਪਈਆ ਇੱਕ ਬੰਦਾ ਚਾਰਜ ਆਊਟ ਕਰਦਾ।
ਤੇ ਭਾਜੀ ਉਸ ਦਰਬਾਰ ਤੇ ਉਸ ਦਰਬਾਰ ਤੇ ਵੈਸੇ ਵੀ ਨਤਮਸਤਕ ਹੁੰਦੀ ਸਾਰੀ ਦੁਨੀਆ, ਉੱਥੇ ਗਾਣਾ ਵੀ ਤਾਂ ਕਿੱਡੀ ਮਜ਼ੇ ਲਈ ਪਹਿਲੀ ਵਾਰੀ ਜਗਰਾਤਾ ਹੋਣਾ ਲਾਡਲਾ ਜੀ ਦਾ ਉੱਥੇ।
ਮੇਰੇ ਨਾਲ ਵੀਹ ਬੰਦੇ ਆ। ਭਾਜੀ ਉਸ ਦਰਬਾਰ ਤੇ ਫ- ਜਦੋਂ ਦਰਬਾਰ ਵੱਲੋਂ ਫੋਨ ਆਊਗਾ ਨਾ, ਤੇ ਆਪਾਂ ਉੱਥੇ ਕੋਈ ਗੱਲ ਹੀ ਨਹੀਂ ਕਰਾਂਗੇ।
ਜੀ। ਇਹ ਵੀ ਤਾਂ ਦਰਬਾਰ ਦੇ ਸੇਵਾਦਾਰ ਹੀ ਨੇ, ਚਲੋ ਟਰਸਟੀ ਨਹੀਂ ਹੈਗੇ ਉੱਥੇ ਦੇ, ਇਹ ਵੀ ਤਾਂ ਸੇਵਾਦਾਰ ਨੇ।
ਮੈਂ ਤੁਹਾਡੀ ਮੈਂ ਕਹਿੰਦਾ ਮੈਂ ਕਹਿੰਦਾ ਜੀ ਮੈਨੂੰ ਮੈਂ ਉਹਨਾਂ ਦੀ ਟਰਸਟ ਨੂੰ ਬਹੁਤ ਕੁਝ ਕਰਦਾ ਆ।
ਇਹ ਪੈਂਤੀ ਚਾਲੀ ਲੱਖ ਰੁਪਈਆ ਦਾ ਉੱਥੇ ਲੰਗਰ ਦਾ ਬਜਟ ਬਜਟ ਆ ਦਸ ਦਿਨ ਦਾ, ਤਾਂ ਪੰਜਾਹ ਸਾਲ ਪੂਰੇ ਹੋ ਗਏ ਲੰਗਰ ਨੂੰ, ਤਾਂ ਤੁਹਾਨੂੰ ਬੁਲਾਉਣਾ ਚਾਹੁੰਦੇ ਆ।
ਮੈਂ ਤੁਹਾਡੀ ਸਾਰੀ ਗੱਲ ਮੰਨਦਾ ਆ, ਪਰ ਮੈਨੂੰ ਤੁਸੀਂ ਦ- ਮੈਨੂੰ ਤੁਸੀਂ ਦੱਸੋ ਤੁਹਾਡਾ ਮਸ ਤੁਹਾਡਾ ਕੀ ਬਜਟ ਕੀ ਤੁਹਾਡਾ?
ਪੰਜਾਹ ਸਾਲ ਤੋਂ ਸਮਝੋ ਲੰਗਰ 'ਚ ਸੇਵਾ ਹੀ ਪਾਤੀ ਤੁਸੀਂ, ਇਹ ਸਮਝੋ। ਤੁਸੀਂ ਤਿੰਨ ਲੱਖ 'ਚ ਕਰਾ ਦਿਓ ਤੇ ਬੱਲੇ ਬੱਲੇ ਹੈ, ਬਸ ਇੰਨੀ ਗੱਲ ਹੈ।
ਤਿੰਨ ਲੱਖ ਚ ਨਹੀਂ ਹੋਣਾ ਭਾਜੀ।
ਜਦੋਂ ਸਮਝੇ ਨਹੀਂ ਤੁਸੀਂ, ਦੋ ਸੱਤਰ ਅੱਜ ਵੀ ਰਾਏਕੋਟ ਆਉਣ ਲਈ ਤਿਆਰ ਹੋ, ਗੱਡੀਆਂ ਸਮਝ ਲਓ ਇੱਧਰ ਨੂੰ ਤੇਲ ਦੀ ਵੇ ਉੱਧਰ ਮੋੜ ਦਿਓ।
ਬਿਲਕੁਲ ਤਿਆਰ ਹੈ ਜੀ।
ਕਿਹੜਾ ਆਪਣੇ ਪਰਮਿਟ ਲੱਗਣਾ ਭਾਜੀ ਤੁਹਾਨੂੰ?
ਭਾਜੀ ਇਦਾਂ ਨਹੀਂ ਨਾ ਹੁੰਦਾ। ਪਰਮਿਟ ਵਾਲੀਆਂ ਹੀ ਗੱਡੀਆਂ ਭਾਜੀ ਸਾਡੇ ਕੋਲ, ਗੱਲ ਨੂੰ ਸਮਝੋ।
ਲੈ ਗੱਡੀਆਂ ਅਸੀਂ ਲਾ ਦਿੰਦੇ ਹਾਂ ਨਾਲ, ਕਿਹੜੀ ਗੱਲ ਹੈ ਭਾਜੀ, ਤੁਸੀਂ ਹੁਕਮ ਤਾਂ ਕਰੋ।
ਸਾਊਂਡ ਕਿਹੜੀ ਕਰਾ ਕੇ ਦਓਗੇ ਭਾਜੀ?
ਅਰਮਾਨੀਆਂ ਕਰਾ ਦਿੰਦੇ ਆ ਯਾਰ, ਕਿਹੜੀ ਗੱਲ ਹੈ।
ਸਾਊਂਡ ਕਿਹੜੀ ਕਰਾ ਕੇ ਦਓਗੇ ਭਾਜੀ?
ਹਾਂਜੀ।
ਸਾਊਂਡ ਕਿਹੜੀ ਕਰਾ ਕੇ ਦਓਗੇ?
ਸਾਊਂਡ ਸਾਊਂਡ ਤੁਸੀਂ ਆਪਣੀ ਕੀਤੀ ਹੈ ਉੱਥੇ?
ਹਾਂਜੀ।
ਨਹੀਂ, ਸਾਊਂਡ ਤੁਸੀਂ ਨਾਲ ਹੀ ਲਿਆਂਦੇ ਹੋ ਭਾਜੀ?
ਭਾਜੀ ਸਾਡੀ ਨਹੀਂ ਹੁੰਦੀ, ਵੱਖਰੀ ਹੁੰਦੀ ਸਾਊਂਡ ਜੀ।
ਨਹੀਂ, ਇਹ ਇਕੱਲਾ ਤਿੰਨ ਲੱਖ ਤੁਸੀਂ ਆਪਣਾ ਦੱਸਦੇ ਆ ਤੇ ਦੋ।
ਜੀ ਬਿਲਕੁਲ, ਬਿਲਕੁਲ ਜੀ। ਮੈਂ ਹਲੇ ਤਿੰਨ ਲੱਖ ਤੁਹਾਨੂੰ ਕਿਹਾ ਨਹੀਂ ਆਪਣਾ, ਮੈਂ ਚਾਰ ਲੱਖ ਆਪਣਾ ਕਹਿ ਰਿਹਾ ਤੁਹਾਨੂੰ।
ਅੱਛਾ।
ਜੇ ਤੁਸੀਂ ਸਾਊਂਡ ਨਾਲ ਕਰਦੇ ਤਾਂ ਸਾਢੇ ਚਾਰ ਲੱਖ ਰੁਪਈਆ।
ਜੇ ਸਾਊਂਡ ਨਾਲ ਕਰਦੇ ਆ ਸਾਢੇ ਚਾਰ, ਫਿਰ ਸਾਊਂਡ ਨਾਲ ਤੁਸੀਂ ਸਾਢੇ ਤਿੰਨ ਕਰ ਦਿਓ ਯਾਰ, ਖਤਮ ਕਰੋ ਗੱਲ ਫਿਰ, ਚਲੋ।
ਨਹੀਂ, ਸਾਢੇ ਤਿੰਨ ਸਮਝ ਨਹੀਂ ਆਉਂਦੀ ਜੀ।
ਉਹ ਕਰ ਦਿਓ ਭਾਜੀ, ਮਾਤਾ ਰਾਣੀ ਦੇ ਦਰਬਾਰ ਤੇ ਆਪਾਂ ਗਾਉਣਾ, ਮਹਾਮਾਈ ਦਾ ਗੁਣਗਾਨ ਕਰਨਾ, ਕਰੋ ਮੇਰੇ ਭਰਾ ਨਾਲ ਗੱਲ।
ਮੈਨੂੰ ਤੁਸੀਂ ਹੈਲੋ।
ਉਹ ਭਾਜੀ ਉਹੀ ਮਹਾਮਾਈ ਦੇ ਕੋਲੋਂ ਆਪਾਂ ਨੂੰ ਸਭ ਕੁਝ ਮਿਲਿਆ ਆ, ਉੱਥੋਂ ਹੀ ਆਪਣੀ ਚੜ੍ਹਾਈ ਬੱਲੇ ਬੱਲੇ ਹੋਈ ਆ।
ਮੈਂ ਕਹਿੰਦਾ ਬਿਲਕੁਲ, ਮੈਂ ਮੰਨਦਾ ਤੁਹਾਡੀ ਸਾਰੀ ਗੱਲ ਮੰਨਦਾ ਭਾਜੀ।
ਹਾਂਜੀ।
ਹੁਣ ਵੇਖੋ ਇੱਕ ਬੰਦਾ ਜਿਹੜਾ ਮੇਰੇ ਕੋਲ ਲੋਕਲ।
ਆਪਾਂ ਦੇਖੋ ਇੰਨੀ ਸੋਹਣੀ ਭੇਟ ਗਾਈ ਆ, ਮਾਂ ਚਿੰਤਾਪੁਰਨੀ ਨਾਲ ਮੇਰੇ, ਫਿਰ ਮੈਨੂੰ ਚਿੰਤਾ ਕਿਸ ਗੱਲ ਦੀ। ਹੁਣ ਆਪਾਂ ਪੈਸਿਆਂ ਦੇ ਚੱਕਰਾਂ 'ਚ ਪਏ ਭਾਜੀ।
ਭਾਜੀ ਕੰਮ ਆ ਨਾਲ ਨਾ ਕਿੱਤਾ ਵੀ ਆ, ਕਾਰੋਬਾਰ ਵੀ ਆ, ਇਹ ਇਕੱਲੀ ਭਗਤੀ ਦੇ ਭਾਵ ਨਾਲ ਚੱਲੀਏ ਤੇ ਵੀਹ ਬੰਦੇ ਆ ਸਾਡੇ ਨਾਲ, ਵੀਹ ਪਰਿਵਾਰ ਜੁੜੇ ਆ ਭਾਜੀ।
ਤੇ ਭਾਜੀ ਜੇ ਵੀਹ ਬੰਦਿਆਂ ਦਾ ਪੰਜ ਹਜ਼ਾਰ ਨਾਲ ਵੀ ਤੁਸੀਂ ਬਾਹਰ ਦਿਹਾੜੀ ਕਿੰਨੀ, ਦੋ ਤਿੰਨ ਹਜ਼ਾਰ ਰੁਪਏ ਦਿਹਾੜੀ ਵੀ ਦਿੰਦੇ ਹੋਵੋਗੇ।
ਮੈਂ ਕਹਿੰਦਾ ਭਾਈ ਤੁਸੀਂ ਮੈਨੂੰ ਜਿਹੜੇ ਮੇਰੇ ਨਾਲ ਬੰਦੇ ਜਾਂਦੇ ਆ, ਮੈਂ ਤੁ- ਤੁਹਾਡੇ ਨਾਲ ਡਿਟੇਲ ਚ ਪੈ ਹੀ ਜਾਂਦਾ, ਤੁਸੀਂ ਮੈਨੂੰ ਤੇ ਪੰਜ ਹਜ਼ਾਰ ਰੁਪਏ ਦਿਹਾੜੀ ਤੇ ਲਿਆ ਕੇ ਦਿਓ ਸਾਰੇ ਬੰਦੇ।
ਹਾਂਜੀ। ਚਲੋ ਵੀਹ ਬੰਦਿਆਂ ਦਾ ਭਾਜੀ ਲੱਖ ਰੁਪਇਆ ਹੋ ਗਿਆ।
ਭਾਜੀ ਗੱਡੀਆਂ ਜਾਂਦੀਆਂ, ਦਸ ਦਸ ਹਜ਼ਾਰ ਰੁਪਏ ਦਾ ਇੱਕ ਬੰਦਾ ਚਾਰਜ ਕਰਦਾ ਬਾਹਰ ਜਾਣ ਦਾ, ਲੋਕਲ ਲੋਕਲ ਪੰਜ ਹਜ਼ਾਰ ਰੁਪਏ ਦਿੰਦਾ ਮੈਂ ਉਹਨਾਂ ਨੂੰ।
ਮੈਂ ਇਕੱਲਾ ਖਰਚਾ ਖਰਚਾ ਲੈਣ ਤੇ ਆ ਗਿਆ ਤੇ ਮੈਂ ਮਹੀਨੇ ਦੇ ਸੱਠ ਸੱਠ ਕੰਮ ਕਰ ਸਕਦਾ ਜੀ।
ਭਾਜੀ ਦੇਖੋ ਭਾਜੀ, ਦੋ ਸੱਤਰ ਦਾ ਸਾਢੇ ਤਿੰਨ ਵੀ ਕਹਿ, ਭਾਈ ਦੋ ਸੱਤਰ ਦਾ ਸਾਢੇ ਤਿੰਨ ਵੀ ਕਹਿ ਦਿੱਤਾ ਭਾਜੀ।
ਮੈਂ ਕਹਿ ਰਿਹਾ ਦੋ ਸੱਤਰ ਤੁਸੀਂ ਮੈਨੂੰ ਰਾਏਕੋਟ ਕਰਾ ਲਓ, ਮੈਂ ਹੁਣੇ ਆ ਜਾਊਂਗਾ, ਦੋ ਸੱਤਰ ਦੇ ਦਿਓ, ਕੋਈ ਗੱਲ ਹੀ ਨਹੀਂ।
ਚਲੋ ਮਰਜ਼ੀ ਆ ਭਾਜੀ, ਅਸੀਂ ਤਾਂ ਸਨਾਤਨੀ ਸਮਝਿਆ ਸੀ, ਪਰ ਫਿਰ ਇਹਦਾ ਮਤਲਬ ਦੂਜੇ ਦੇ- ਦੇਖੋ ਮੇਰੀ ਗੱਲ ਹੀ ਸੁਣਦੇ।
ਮਹਾਰਾਜ ਯਾਰ ਤੁਸੀਂ ਗੱਲ ਨਹੀਂ ਸਮਝਦੇ ਯਾਰ।
ਨਹੀਂ ਨਹੀਂ, ਗੱਲ ਇਹ ਮੈਂ ਤਾਂ ਸਨਾਤਨੀ ਸਮਝ ਕੇ ਤੁਹਾਨੂੰ ਕੋਲ ਕਿਤੇ।
ਸਨਾਤਨ ਦਾ ਵਾਸਤਾ ਨਾ ਉਹਦੇ ਜੀ, ਸਨਾਤਨ ਕਰਕੇ ਸਾਡੀ ਜਾਨ ਵੀ ਹਾਜ਼ਰ ਆ। ਤੁਸੀਂ ਇੰਨਾ ਕੁ ਕੰਮ।
ਭਾਜੀ ਜੇ ਜਾਨ ਹਾਜ਼ਰ ਹੋਵੇ ਫਿਰ ਤਾਂ ਆਪਣੇ, ਮੇਰੀ ਗੱਲ ਹੀ ਸੁਣਦੇ, ਆਪਣੇ ਦੇਵੀ ਦੇਵਤੇ ਲਈ ਤਾਂ ਫਿਰ ਆਪਾਂ ਉੱਦਾਂ ਫ੍ਰੀ 'ਚ ਫਿਰ ਏਦਾਂ ਕਰੋ, ਤੁਸੀਂ ਸਾਊਂਡ ਦਾ ਖਰਚਾ ਲੈ ਲਓ, ਆ ਜਾਓ, ਉੱਦਾਂ ਹੀ ਆ ਜਾਓ।
ਹਾਂਜੀ। ਮੈਨੂੰ
ਜੇ ਸਨਾਤਨ ਦੀ ਗੱਲ ਕਰਦੇ ਹੋ ਫਿਰ ਤੁਸੀਂ ਸਾਊਂਡ ਦੱਸੋ, ਗੱਡੀਆਂ ਦਾ ਖਰਚਾ ਕਰੋ, ਤੁਸੀਂ ਆ ਜਾਓ।
ਮੈਂ ਕਹਿੰਦਾ ਮੈਨੂੰ ਦਸ ਮਿੰਟ ਦਿਓ। ਭਾਜੀ ਤੁਸੀਂ ਜਿੱਦਾਂ ਕਿਸੇ ਵੀ ਕਿਸੇ ਵੀ ਮੈਂ ਕਹਿੰਦਾ ਕਿਸੇ ਵੀ ਸਿੰਗਰ ਨੂੰ ਫੋਨ ਕਰ ਲਓ, ਕਿਸੇ ਨੂੰ ਵੀ ਕਰ ਲਓ, ਸਾਡੇ ਤੋਂ ਵੱਡੇ ਵੱਡੇ ਬੜੇ ਸਨਾਤਨੀ ਹੈਗੇ ਆ ਇਸ ਇੰਡਸਟਰੀ 'ਚ, ਕਿਸੇ ਨੂੰ ਫੋਨ ਕਰ ਲਓ, ਜੇ ਕੋਈ ਖਰਚੇ ਤੇ ਆਂਦਾ ਤੇ ਭਾਜੀ ਮੈਂ ਸਾਰੀ ਉਮਰ ਫ੍ਰੀ ਕਰਨ ਲਈ ਤਿਆਰ ਆ ਤੁਹਾਡੇ ਕੋਲ।
ਹੂੰ। ਹੂੰ। ਹਾਂਜੀ। ਜਦੋਂ ਭਾਜੀ ਆਪਾਂ ਨਹੀਂ ਖੁਸ਼ ਹੁੰਦੇ ਉਸ ਲਈ ਵੀ ਤਾਂ ਕਰਦੇ ਆ, ਉਸ ਲਈ ਆਪਾਂ ਮਿੰਨਤਾਂ ਕਰਦੇ ਸਟੇਜ ਤੇ ਚੜਾ ਕੇ ਕਿਸੇ ਨੂੰ ਗਵਾ ਦਿਓ।
ਮੈਂ ਸਿੰਗਰ ਮੈਂ ਭਾਜੀ ਏਦਾਂ ਨਾ ਕਰੋ, ਮੈਂ ਤੁਹਾਡਾ ਪ੍ਰੋਗਰਾਮ ਕਰਾਂਗਾ ਹੀ ਨਹੀਂ। Thank you for calling.
ਚਲੋ।
ਤੁਸੀਂ ਇਹ ਗੱਲ ਸੁਣੀ, ਇਸ ਵਿੱਚ ਸਾਫ਼ ਨਜ਼ਰ ਆਉਂਦਾ ਕਿ ਇੱਕ ਸ਼ਖਸ ਜੋ ਕਿ ਲਾਲਚ ਦੇ ਅਧੀਨ ਆਪਣੀ ਮਨੋਕਾਮਨਾ ਪੂਰੀ ਕਰਨ ਨੂੰ ਫਿਰਦਾ, ਉਹਦੇ ਲਈ ਕੋਈ ਧਾਰਮਿਕ ਸਥਾਨ ਨਹੀਂ, ਉਹਦੇ ਲਈ ਕੋਈ ਦੇਵੀ ਦੇਵਤਾ ਨਹੀਂ, ਕਿਉਂਕਿ ਜਦੋਂ ਨਹੀਂ ਕੋਈ ਸਟੇਜਾਂ 'ਤੇ ਚੜ੍ਹਨ ਦਿੰਦਾ, ਸਟੇਜਾਂ ਦੇ ਉੱਤੇ ਫਿਰ ਮਿੰਨਤਾਂ ਕਰਦੇ ਨੇ, ਸਾਨੂੰ ਇੱਕ ਭੇਟ ਗਾ ਲੈਣ ਦਿਓ, ਸਾਨੂੰ ਇੱਕ ਭੇਟ ਗਾ ਲੈਣ ਦਿਓ। ਤੇ ਜਦੋਂ ਕਿਤੇ ਨਾ ਕਿਤੇ ਉਹ ਮਹਾਮਾਈ, ਉਹ ਦੇਵੀ, ਉਹ ਭਗਵਾਨ, ਉਹ ਵਾਹਿਗੁਰੂ ਅੱਲਾ ਬਾਂਹ ਫੜ ਲੈਂਦੇ ਨੇ, ਤੇ ਫਿਰ ਕਿੱਦਾਂ ਇਹਨਾਂ ਦਾ ਰੇਟ ਜਿਹੜਾ ਹੋ ਜਾਂਦਾ। ਫਿਰ ਇਹਨਾਂ ਨੂੰ ਕੋਈ ਨਹੀਂ ਦੇਵੀ ਦੇਵਤਾ, ਕੋਈ ਹਿੰਦੂ ਸਨਾਤਨੀ ਨਹੀਂ, ਕੋਈ ਕੁਛ ਨਹੀਂ। ਇਸ ਰਿਕਾਰਡਿੰਗ ਦੇ ਵਿੱਚ ਸਾਫ਼ ਨਜ਼ਰ ਆਉਂਦਾ ਕਿ ਉਹਦੀ ਇੱਕ ਵੱਡੀ ਝਲਕ ਨਜ਼ਰ ਆਉਂਦੀ ਸਿਰਫ ਪੈਸੇ ਨੂੰ ਲੈ ਕੇ, ਕਿਉਂਕਿ ਚੜ੍ਹਾਈ ਹੋ ਜਾਂਦੀ ਆ ਤੇ ਚੜ੍ਹਾਈ ਤੋਂ ਬਾਅਦ ਸਿਰਫ ਪੈਸਾ ਹੀ ਮੁੱਕ ਰਹਿੰਦਾ। ਇਹ ਵੀਡੀਓ ਜੋ ਬਣਾਈ ਆ, ਅਸੀਂ ਕਿਸੇ ਦੇ ਕਟਾਸ ਨਹੀਂ ਕਰਦੇ, ਅਸੀਂ ਕਿਸੇ ਦੇ ਕੰਮ ਕਾਰ 'ਤੇ ਅਸੀਂ ਇਹ ਨਹੀਂ ਕਹਿੰਦੇ ਵੀ ਉਹ ਪੈਸੇ ਨਾ ਲਵੇ, ਪਰ ਕੁਛ ਲਿਮੀਟੇਸ਼ਨਸ ਹੋਣੀ ਚਾਹੀਦੀ ਆ। ਕੁਛ ਜਿੱਦਾਂ ਕੋਈ ਜੇ ਉਹ ਬਹੁਤ ਰਿਚ ਬੰਦਾ ਆਪਣੇ ਘਰੇ ਜਾਗਰਣ ਕਰਾਉਂਦਾ ਤੇ ਉਹ ਮੂੰਹ ਮੰਗਿਆ ਵੀ ਦੇ ਸਕਦਾ। ਜਦੋਂ ਇੱਕ ਧਾਰਮਿਕ ਕੰਮ ਆ ਜਾਂਦਾ, ਜਿੱਦਾਂ ਕਿ ਸਾਡੀ ਲਾਈਨ ਦੇ ਵਿੱਚ ਇੱਕ ਜਨਤਕ ਖਬਰ ਹੁੰਦੀ ਆ ਜਿਹੜੀ ਕਿਸੇ ਦੇ ਭਲੇ ਵਾਸਤੇ ਹੋਵੇ, ਇੱਕ ਹੁੰਦੀ ਹੈ ਜਿਹੜੀ ਪਰਸਨਲ ਪੇਡ ਖਬਰ ਹੁੰਦੀ ਆ ਜਿਹਨੇ ਆਪਣੀ ਕੋਈ ਗੱਲ ਲੋਕਾਂ ਸਾਹਮਣੇ ਰੱਖਣੀ ਹੁੰਦੀ ਹੈ। ਦੋ ਤਰ੍ਹਾਂ ਦਾ ਮਾਜਰਾ ਹੁੰਦਾ ਆ, ਇੱਕ ਜਗਰਾਤਾ ਹੁੰਦਾ ਆ ਜਿਹੜਾ ਮੁਹੱਲੇ ਵਾਲੇ ਕਰਾਉਂਦੇ ਆ, ਕੁਛ ਲੀਡਰ ਕਰਾਉਂਦੇ ਆ ਆਪਣੀ ਲੀਡਰੀ ਚਮਕਾਉਣ ਨੂੰ। ਇੱਕ ਜਾਗਰਣ ਆ ਜਿਹੜਾ ਪਿਛਲੇ ਲੰਬੇ ਅਰਸੇ ਤੋਂ ਚੱਲਦਾ ਆ ਰਿਹਾ, ਜਿਹੜੀ ਮਾਂ ਦਾ ਗੁਣਗਾਨ, ਜਿਹੜਾ ਮਾਂ ਨੂੰ ਉੱਥੇ ਜਾ ਕੇ ਲੰਗਰ ਲਾਉਣਾ ਆ, ਜਿਹੜਾ ਲੋਕਾਂ ਨੂੰ ਉੱਥੇ ਇੱਕ ਮਾਤਾ ਦੇ ਨਾਲ ਜੋੜਨਾ ਆ, ਜਿਹੜੇ ਪੂਰਾ ਪਿੰਡ ਉਸ ਜਗ੍ਹਾ ਦੀ ਮਾਨਤਾ ਨੂੰ ਮੰਨਦਾ ਜਵਾਲਾ ਜੀ ਨੂੰ। ਸੋ ਇਹ ਤੁਸੀਂ ਪੂਰੀ ਖਬਰ ਦੇ ਵਿੱਚ ਆਪਣੇ ਕਮੈਂਟ ਜ਼ਰੂਰ ਦੇਣਾ। ਅਸੀਂ ਗਲ ਖਿਮਾ ਦੇ ਜਾਚਕ ਹਾਂ, ਗਲਤੀ ਹੋ ਜਾਂਦੀ ਆ, ਮਾਫ ਕਰਿਓ। ਕਿਸੇ ਦੇ ਕੰਮ ਤੇ ਸਾਡਾ ਕੋਈ ਕਟਾਸ ਨਹੀਂ ਹੈਗਾ, ਹਾਂ, ਪਰ ਤੁਸੀਂ ਇਸ ਬਾਰੇ ਆਪਣੀ ਪਰਸਨਲ ਰਾਏ ਜ਼ਰੂਰ ਦੇਣਾ। ਧੰਨਵਾਦ, ਜੈ ਮਾਤਾ ਦੀ।